ਕਿਸ ਤਰ੍ਹਾਂ ਦੇ ਜਿਹੜੇ ਕੈਂਡੀਡੇਟ ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਖੜੇ ਕੀਤੇ?
ਪਹਿਲਾਂ ਤੇ ਸਾਰੇ ਮੇਰੇ ਮੀਡੀਆ ਵਾਲੇ ਵੀਰਾਂ ਦਾ ਬਹੁਤ ਧੰਨਵਾਦ। ਤੁਸੀਂ ਦੇਖ ਹੀ ਰਹੇ ਸੀ ਸਵੇਰ ਦਾ ਕਿਆ ਰੌਣਕਾਂ ਲੱਗੀਆਂ। ਪ੍ਰਮਾਤਮਾ ਦੀ ਕਿਰਪਾ, ਸ਼ੁਕਰ ਹੈ ਮਾਲਕ ਦਾ ਕਿ ਜਦੋਂ ਨਿਮਾਣੇ ਬਣ ਕੇ ਹਲਕੇ ਦੀ ਸੇਵਾ ਕਰਦੇ ਹੋਈਏ ਤੇ ਅੱਜ ਖੁਸ਼ੀ ਹੋ ਰਹੀ ਸੀ ਸਤਿਗੁਰੂ ਤੇ ਪ੍ਰਮਾਤਮਾ ਤੇ ਕਿ ਇੰਨੇ ਚਾਅ ਲੋਕਾਂ ਨੂੰ ਚੜ੍ਹਿਆ ਇਸ ਇਲੈਕਸ਼ਨ ਦਾ, ਤੇ ਦੱਸਦੇ ਆ ਕਿ ਸਰਪੰਚ ਸਾਰੇ, ਸਰਪੰਚਾਂ ਦੇ ਸਰਪੰਚ, ਪਿੰਡਾਂ ਦੇ ਪੰਚ, ਬਜ਼ੁਰਗ ਸਾਰੇ ਆਸ਼ੀਰਵਾਦ ਦੇ ਕੇ ਗਏ ਕਿ ਤੁਹਾਨੂੰ ਹੀ ਵੋਟਾਂ ਪਾਉਣਗੀਆਂ, ਜਿਹੜਾ ਤੁਸੀਂ ਉਮੀਦਵਾਰ ਖੜਾਏ ਆ ਬਹੁਤ ਵਧੀਆ। ਤਿੰਨੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਡੇ ਕਰਮਜੀਤ ਸਿੰਘ ਖਾਸੀ ਗਰੇਵਾਲ ਜੀ, ਪੰਧੇਰ ਸਾਹਿਬ ਸਾਡੇ ਜਸਪ੍ਰੀਤ ਪੰਧੇਰ ਤੇ ਉੱਧਰੋਂ ਇਕਬਾਲ ਸਿੰਘ ਜੰਡਿਆਲੀ, ਤਿੰਨੇ ਜ਼ਿਲ੍ਹਾ ਪਰਿਸ਼ਦ ਮੈਂਬਰਾਂ ਲਈ ਸਾਰੇ ਲੋਕਾਂ ਨੇ ਖੁਸ਼ੀ ਪਾਈ ਕਿ ਅਸੀਂ ਤੇ ਸਾਰਿਆਂ ਨੂੰ ਇਹਨਾਂ ਨੂੰ ਵੋਟਾਂ ਪਾਵਾਂਗੇ। 36 ਬਲਾਕ ਸੰਮਤੀ ਮੈਂਬਰ ਸਾਰੇ ਹੀ ਪਰਮਾਤਮਾ ਦੀ ਕਿਰਪਾ ਨਾਲ ਨਿਮਾਣੇ ਆ, ਸੇਵਾਦਾਰ ਆ, ਜਿਹੜੇ ਪਰਿਵਾਰਾਂ ਨਾਲ ਲੋਕਾਂ ਦਾ ਪਹਿਲਾਂ ਹੀ ਸਰਪੰਚ ਸਾਹਿਬਾਨਾਂ ਨਾਲ ਪਿੰਡਾਂ ਦੇ ਪਿੰਡਾਂ ਦੇ ਨਾਲ ਕਾਫੀ ਪਿੰਡਾਂ ਪਿੰਡਾਂ 'ਚ ਉਹਨਾਂ ਦਾ ਪਿਆਰ ਬਣਿਆ ਹੋਇਆ, ਉਹ ਬਲਾਕ ਸੰਮਤੀ ਮੈਂਬਰ ਖੜ੍ਹੇ ਆ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਨਿਮਾਣੇ ਬਣ ਕੇ ਸੇਵਾ ਕਰਦੇ ਰਹੀਏ ਤੇ ਸਾਡੇ 'ਤੇ ਹੁਣ ਕਿਰਪਾ ਕਰਿਓ ਵੀ 36 ਦੇ 36 ਬਲਾਕ ਸੰਮਤੀ ਮੈਂਬਰ ਜਿੱਤਣ, ਤਿੰਨੇ ਜ਼ਿਲ੍ਹਾ ਪਰਿਸ਼ਦ ਮੈਂਬਰ ਜਿੱਤਣ। ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਜਿਹੜੀ ਲਿਸਟ ਅਸੀਂ ਭੇਜੀ ਉਹਨਾਂ ਨੂੰ ਟਿਕਟਾਂ ਨਾਲ ਵਰਾਜਿਆ। ਸੋ ਮੈਂ ਇਹਨਾਂ ਸਾਰੇ 39 ਦੇ 39 ਉਮੀਦਵਾਰਾਂ ਨੂੰ ਮੁਬਾਰਕਬਾਦ ਦਿੰਦਾ ਐਡਵਾਂਸ ਦੇ ਵਿੱਚ, ਜਿੱਤਣਗੇ ਵੀ, ਕਿਉਂਕਿ ਸਾਰੇ ਹੀ ਇਮਾਨਦਾਰ ਤੇ ਵਧੀਆ ਚਿਹਰੇ ਨੇ। ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਹਲਕਾ ਵਾਸੀਆਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ।
ਕੀ ਮੁੱਦੇ ਰਹਿਣਗੇ ਜੀ?
ਹਲਕਾ ਵਾਸੀਆਂ ਨੂੰ ਮੇਰੀ ਬੇਨਤੀ ਆ ਕਿ ਤੁਹਾਡੇ ਭਰਾ ਨੇ, ਤੁਹਾਡੇ ਪੁੱਤਰ ਨੇ ਤੁਸੀਂ ਸੇਵਾ ਬਖਸ਼ੀ ਸੀ ਬਾਈ 'ਚ, ਪੂਰੀ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਨਿਮਾਣੇ ਬਣ ਕੇ ਕੀਤੀ ਹੈ। ਕਿਸੇ ਇੱਕ 'ਤੇ ਵੀ ਨਜਾਇਜ਼ ਪਰਚਾ ਨਹੀਂ ਕਰਾਇਆ, ਨਾ ਪਰਚਿਆਂ ਦੀ ਰਾਜਨੀਤੀ ਕੀਤੀ ਹੈ, ਨਾ ਕਰਨੀ ਹੈ। ਸੇਵਾ ਨੂੰ ਮੁੱਖ ਮਕਸਦ ਰੱਖਿਆ, ਹਲਕਾ ਸਾਹਨੇਵਾਲ ਦਾ ਵਿਕਾਸ ਨੂੰ ਮੁੱਖ ਮਕਸਦ ਰੱਖਿਆ ਤੇ ਵਿਕਾਸ ਇਸ ਤਰ੍ਹਾਂ ਹੀ ਹੁੰਦਾ ਰਹੂਗਾ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਸੋ ਮੁੱਦਾ ਸਾਡਾ ਵਿਕਾਸ ਜਿਹੜਾ ਅਸੀਂ ਕੀਤਾ ਹਲਕੇ ਸਾਹਨੇਵਾਲ ਦੇ ਵਿੱਚ, ਬਿਜਲੀ ਦੇ ਬਿੱਲ ਮਾਫ ਕੀਤੇ, ਸੜਕਾਂ ਦਾ ਜਾਲ ਵਿਛਾ ਤੇ ਜਿਹੜੀਆਂ ਸੜਕਾਂ ਕਈ ਕਈ ਸਾਲਾਂ ਤੋਂ ਨਹੀਂ ਬਣੀਆਂ ਸੀ, ਖੇਡ ਗਰਾਊਂਡਾਂ ਦੇ ਜਾਲ ਵਿਛਾ ਤੇ, ਖੇਡ ਗਰਾਊਂਡਾਂ ਯੂਥ ਨੂੰ ਕਿੰਨੀਆਂ ਖੇਡ ਗਰਾਊਂਡਾਂ ਕਰੋੜਾਂ ਰੁਪਈਆ ਲੱਗ ਰਿਹਾ, ਪੰਚਾਇਤ ਘਰ ਬਣ ਰਹੇ, ਖੇਡ ਗਰਾਊਂਡ ਬਣ ਰਹੇ, ਸਕੂਲਾਂ ਦੇ ਵਿੱਚ ਵਿਕਾਸ ਹੋਇਆ, ਕਿਉਂਕਿ ਕਈ ਸਾਲਾਂ ਤੋਂ ਸਕੂਲਾਂ 'ਚ ਕੋਈ ਰੁਪਈਆ ਨਹੀਂ ਲੱਗਾ ਤੇ ਹਜ਼ਾਰਾਂ ਕਰੋੜ ਰੁਪਈਆ ਇਕੱਲੇ ਸਾਹਨੇਵਾਲ 'ਚ ਹੀ ਪੂਰੇ ਪੰਜਾਬ 'ਚ ਲੱਗਾ ਤੇ ਉੱਥੇ ਕਈ ਕਰੋੜ ਰੁਪਈਆ ਸਾਹਨੇਵਾਲ 'ਚ ਵੀ ਲੱਗਾ। 20,000 ਕਰੋੜ ਸਕੂਲਾਂ ਦੇ ਵਿੱਚ ਪੰਜਾਬ 'ਚ ਲੱਗਾ, ਜਿਸ 'ਚੋਂ ਸਾਹਨੇਵਾਲ 'ਚ ਵੀ ਬਹੁਤ ਪੈਸੇ ਲੱਗੇ। ਸੋ ਇਸੇ ਜਿਹੜੇ ਵਿਕਾਸ ਦੇ ਕੰਮਾਂ ਨਾਲ ਆਪਣੀ ਇਮਾਨਦਾਰੀ ਨਾਲ ਆਪਾਂ ਨਿਮਾਣੇ ਬਣ ਕੇ ਜਿਹੜੀ ਸੇਵਾ ਕਰ ਰਹੇ ਹਾਂ, ਉਸੇ ਦੇ ਉੱਤੇ ਹੀ ਵੋਟਾਂ ਮੰਗ ਰਹੇ ਹਾਂ। ਸੋ ਸਰਕਾਰ ਹੈ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਲ ਸਵਾ ਸਾਲ ਪਿਆ, ਜਿਹੜੇ ਕੰਮ ਰਹਿ ਗਏ ਸਾਲ ਸਵਾ ਸਾਲ 'ਚ ਨੇ ਪੂਰੇ ਕੰਮ ਕਰਾਂਗੇ। ਤੁਸੀਂ ਵਿਸ਼ਵਾਸ ਰੱਖੋ, ਮਾਣ ਰੱਖੋ। ਤੁਹਾਡਾ ਸਾਰਿਆਂ ਦਾ ਵੈਸੇ ਹੀ ਬਹੁਤ ਆਸ਼ੀਰਵਾਦ ਹੈ ਹਲਕਾ ਸਾਹਨੇਵਾਲ ਵਾਸੀਆਂ ਦਾ ਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਸਾਹਨੇਵਾਲ ਵਾਸੀ ਸਾਰੇ ਚੜ੍ਹਦੀ ਕਲਾ 'ਚ ਰਹਿਣ ਤੇ ਇਹ ਸਾਰੇ ਉਮੀਦਵਾਰ ਜਿਹੜੇ ਆ ਵੱਧ ਤੋਂ ਵੱਧ ਵੋਟਾਂ ਨਾਲ ਲੋਕਾਂ ਨੂੰ ਬੇਨਤੀ ਕਰਦਾ ਮੈਂ ਜਿਤਾਓ।
ਇਸ ਵਾਰ ਬੀਜੇਪੀ ਇਕੱਲਿਆਂ ਜਿਹੜਾ ਤੇ ਆਮ ਆਦਮੀ ਪਾਰਟੀ ਤੁਹਾਡੀ ਪਹਿਲੀ ਵਾਰ ਜਿਹੜੀਆਂ ਇਲੈਕਸ਼ਨਾਂ ਲੜ ਰਹੀ ਹੈ ਜ਼ਿਲ੍ਹਾ ਪਰਿਸ਼ਦ ਦੀਆਂ, ਕਿਹੜੀ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ ਤੁਸੀਂ?
ਸਾਨੂੰ ਤੇ ਇਸ ਟਾਈਮ ਜੋ ਹਾਲਾਤ ਆ ਆਪਣੇ ਹਲਕਾ ਸਾਹਨੇਵਾਲ, ਬਹੁਤ ਕਿਰਪਾ ਮਾਲਕ ਦੀ, ਲੋਕ ਪਿਆਰ ਕਰਦੇ ਆ ਬਹੁਤ ਸਾਨੂੰ, ਸਾਰੀ ਟੀਮ ਨੂੰ, ਦੋਨਾਂ ਭਰਾਵਾਂ ਨੂੰ, ਸਾਡੇ ਸਾਰੇ ਹੀ ਬਲਾਕ ਸੰਮਤੀ ਮੈਂਬਰ ਜਿਹੜੇ ਖੜ੍ਹੇ ਹੋਏ ਨੇ, ਜ਼ਿਲ੍ਹਾ ਪਰਿਸ਼ਦ ਮੈਂਬਰ ਖੜ੍ਹੇ ਹੋਏ, ਪੂਰਾ ਹਲਕਾ ਇਹਨਾਂ ਨੂੰ ਪਿਆਰ ਕਰਦਾ। ਨਾਮੀ ਚਿਹਰੇ ਆ, ਖਾਨਦਾਨੀ ਚਿਹਰੇ ਆ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਬਹੁਤ ਵੱਡੀ ਲੀਡ ਨਾਲ ਜਿੱਤਣ। ਮੁਕਾਬਲਾ ਤੇ ਮੈਂ ਫਿਲਹਾਲ ਕਿਸੇ ਨਾਲ ਵੀ ਨਹੀਂ ਮੰਨ ਰਿਹਾ, ਕਿਉਂਕਿ ਵਿਰੋਧੀਆਂ ਦਾ ਤੇ ਜੋ ਕਹਿਣਾ ਨਹੀਂ ਚਾਹੀਦਾ। ਖਾਲੀ ਪੀਪਾ ਜਿਹੜਾ ਖੜਕਦਾ ਹੁੰਦਾ, 2 ਦਿਨ ਤੋਂ ਮੈਂ ਦੇਖ ਰਿਹਾ ਅਕਾਲੀ ਦਲ ਤੇ ਕਾਂਗਰਸ ਦਾ ਕਿੰਨਾ ਖਾਲੀ ਪੀਪਾ ਖੜਕਦਾ ਪਿਆ, ਕਿੰਨਾ ਲੜਾਈਆਂ ਕਰਨ ਨੂੰ ਫਿਰਦੇ ਤੇ ਆ, ਲਾਈਵ ਹੋ ਹੋ ਕੇ ਬੋਲਦੇ ਪਏ ਆ। ਪਰ ਮੈਂ ਫੇਰ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬੁੱਧੀ ਬਖਸ਼ੋ ਵੀ ਕਿਸੇ ਨੂੰ ਮਾੜਾ ਨਾ ਬੋਲਣ ਤੇ ਲੋਕ ਆਪਣੇ ਉਮੀਦਵਾਰਾਂ ਨੂੰ ਬੇਨਤੀ ਕਰਦਾ ਕਿ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਨੀ ਹੈ। ਖਾਲੀ ਪੀਪਾ ਖੜਕਦਾ ਹੀ ਹੁੰਦਾ ਤੇ ਅਸੀਂ ਲੋਕਾਂ ਦੇ ਕੰਮਾਂ ਤੇ, ਵਿਕਾਸ ਦੇ ਕੰਮਾਂ ਤੇ, ਲੋਕਾਂ ਦੀ ਇੱਜ਼ਤ ਨਾਲ, ਲੋਕਾਂ ਦੀ ਸਤਿਕਾਰ ਨਾਲ, ਲੋਕਾਂ ਦੀ ਇੱਜ਼ਤ ਕਰਕੇ ਵੋਟਾਂ ਲੈਣੀਆਂ। ਲੋਕਾਂ ਦੇ ਕੰਮ ਕਰਕੇ ਵੋਟਾਂ ਮੰਗ ਰਹੇ ਆ ਤੇ ਕੰਮ ਕਰਕੇ ਵੋਟਾਂ ਮੰਗਾਂਗੇ। ਸੋ ਅਸੀਂ ਕਿਸੇ ਨਾਲ ਲੜਨਾ ਨਹੀਂ। ਸਾਰੀ ਇਲੈਕਸ਼ਨ ਜਿਹੜੀ ਹੈ ਪਿਆਰ ਨਾਲ ਅਸੀਂ ਕਰਾਉਣੀ ਚਾਹੁੰਦੇ ਹਾਂ ਤੇ ਪਰਮਾਤਮਾ ਕਿਰਪਾ ਕਰੇ, ਪਿਆਰ ਨਾਲ ਹੋਏਗੀ। ਧੰਨਵਾਦ।
ਸਾਰੇ ਵਿਕਟਰੀ ਕਰ ਲਓ। ਠੀਕ ਹੈ ਜੀ।
ਆਸ਼ੀਰਵਾਦ ਮਿਲ ਗਿਆ। ਡਾਕਟਰ ਭੈਣੀ ਸਾਹਿਬ ਵਾਲੇ ਬਾਬਾ ਜੀ ਕੋਲ ਗਿਆ ਸੀ, ਉੱਥੋਂ ਆਸ਼ੀਰਵਾਦ ਮਿਲ ਗਿਆ। ਸਾਰੇ ਸੰਤਾਂ ਮਹਾਤਮਾ ਦਾ ਆਸ਼ੀਰਵਾਦ ਹੋਵੇ, ਗੁਰੂ ਸਾਹਿਬਾਨਾਂ ਦਾ ਆਸ਼ੀਰਵਾਦ ਹੋਵੇ, ਖਾਸ ਕਰਕੇ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਹੋਵੇ। ਪੀਪਾ ਜਿਹੜਾ ਭਰਿਆ ਹੁੰਦਾ, ਇਹ ਖਾਲੀ ਪੀਪਾ ਉਹ ਖੜਕਦਾ ਹੁੰਦਾ। ਉਹ ਖਾਲੀ ਪੀਪਿਆਂ ਨੇ ਖੜਕਣਾ, ਮੈਂ ਵਾਰ-ਵਾਰ ਕਹਿੰਦਾ, ਖਾਲੀ ਪੀਪਿਆਂ ਤੋਂ ਉਹਨਾਂ ਨੇ ਜਦੋਂ ਵੀ ਤਸਵੀਰਾਂ ਵੀ ਕਰਨੀਆਂ, ਤੁਹਾਨੂੰ ਮਾੜਾ ਵੀ ਬੋਲਣਾ, ਪਰ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਆਪਾਂ ਵੋਟਾਂ ਮੰਗਣੀਆਂ, ਵੋਟਾਂ ਲੈ ਕੇ ਜਦੋਂ ਪਰਮਾਤਮਾ ਨੇ ਜਿਤਾ ਦੇਣਾ ਆਪਾਂ ਸਾਰਿਆਂ ਨੂੰ। ਮੈਂ ਕਿਉਂਕਿ ਜਦੋਂ ਅੰਕਲ ਵਰਗੇ ਆਸ਼ੀਰਵਾਦ ਦੇ ਜਾਣ, ਕੋਈ ਕਮੀ ਨਹੀਂ ਹੁੰਦੀ, ਮੈਨੂੰ ਵੀ ਇਹਨਾਂ ਨੇ ਆਸ਼ੀਰਵਾਦ ਨਾਲ ਮੈਂ ਜਿੱਤਿਆ। ਉਹ ਸਾਰਿਆਂ ਨੂੰ ਬੇਨਤੀ ਹੈ ਕਿ ਖਾਲੀ ਪੀਪਾ ਖੜਕੂਗਾ ਵੀ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਵੀ ਕੱਢੂਗਾ, ਘਬਰਾਉਣਾ ਨਹੀਂ। ਤੁਸੀਂ ਆਪਣੇ ਕੰਮ ਕਰਕੇ ਜਾ ਕੇ ਵੋਟਾਂ ਮੰਗਣੀਆਂ ਨਿਮਾਣੇ ਬਣ ਕੇ। ਜਿੰਨੇ ਕੰਮ 5 ਸਾਲ, 4 ਸਾਲ ਤੱਕ ਅਸੀਂ ਕੀਤੇ ਆ, ਅੱਜ ਤੱਕ ਨਹੀਂ ਹੋਏ। ਹਲਕੇ ਦੀ ਕੋਈ ਸੜਕ ਨਹੀਂ ਛੱਡੀ, ਪੂਰਾ ਵਿਕਾਸ ਹੋ ਰਿਹਾ, ਖੇਡ ਗਰਾਊਂਡ ਬਣ ਰਹੇ ਆ। ਬਲਾਕ ਸੰਮਤੀਆਂ ਦੇ ਜਿਹੜੀ ਇਲੈਕਸ਼ਨ ਹੈ, ਇਸ ਤੋਂ ਪਹਿਲਾਂ ਸਾਰੇ ਤਕਰੀਬਨ ਕੰਮ ਹੋ ਗਏ, ਕੰਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ, 20% ਹੋਏ ਆ, ਕੰਮ ਚੱਲ ਰਿਹਾ। ਸੋ ਬੇਨਤੀ ਹੈ ਕਿ ਆਪਾਂ ਆਪਣੇ ਕੰਮਾਂ ਦੇ ਨਾਲ ਨਾਲ ਸਰਕਾਰ ਨੇ ਜੋ ਗਰੰਟੀਆਂ ਦਿੱਤੀਆਂ ਸੀ, ਉਹ ਪੂਰੀਆਂ ਕੀਤੀਆਂ। ਸਭ ਤੋਂ ਵੱਡੀ ਗਰੰਟੀ ਜਿਹੜਾ ਬਿਜਲੀ ਦਾ ਬਿੱਲ ਮਾਫ ਹੋ ਗਿਆ। ਗਰੀਬ ਪਰਿਵਾਰਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਜ਼ਿਆਦਾ ਫਰਕ ਨਹੀਂ ਪਿਆ, ਪਰ ਹਰ ਪਿੰਡ ਦੇ ਵਿੱਚ ਜੇ 100 ਘਰਾਂ ਦੇ